ਮੂਹਰੇ ਇੱਕ ਚਿਹਰਾ ਹੁੰਦਾ, ਪਿੱਛੇ ਇੱਕ ਟੀਮ ਹੁੰਦੀ ਹੈ ਜਿਹੜੀ ਤੁਹਾਡੇ ਕੰਮ ਕਰਦੀ ਹੈ। Harinder Dhaliwal ਉਹ ਟੀਮ ਦਾ ਜਿਹੜਾ ਹਿੱਸਾ ਸੀ। ਦੋ ਵਾਰੀ ਵਿਧਾਨ ਸਭਾ ਤੇ ਇੱਕ ਵਾਰੀ ਜਿਹੜੀ ਲੋਕ ਸਭਾ ਦੀਆਂ ਪੌੜੀਆਂ ਚੜ੍ਹਿਆ ਤੇ ਅੱਜ ਉਹ ਅੱਗੇ ਆ ਤੇ ਮੈਂ ਪਿੱਛੇ ਹੋ ਕੇ ਜਿਹੜੀ ਉਹਦੀ
ਤੁਹਾਨੂੰ ਤੁਹਾਨੂੰ ਤਾਂ ਉਹਨਾਂ ਨੇ ਜਿਤਾਤਾ ਤਿੰਨ ਵਾਰੀ, ਇਸ ਵਾਰੀ ਤੁਸੀਂ ਜਿਤਾ ਦੋਗੇ ਇਹਨਾਂ ਨੂੰ?
ਮੈਂ ਐਤਕੀ ਉਲਾਂਭਾ ਲਾਹੂੰਗਾ ਹਰਿੰਦਰ ਦਾ। ਬਾਕੀ ਸਾਰੀਆਂ ਪਾਰਟੀਆਂ ਨਿੰਦ ਕੇ ਵੋਟਾਂ ਮੰਗ ਰਹੀਆਂ ਤੇ ਪਹਿਲੀ ਪਾਰਟੀ ਹੈ ਵੀ ਜਿਹੜੀ ਆਪਣੇ ਢਾਈ ਸਾਲ ਚ ਕੀਤੇ ਵਿਕਾਸ ਦੇ ਕੰਮਾਂ ਜਿਹੜੀ ਵੋਟ ਹੈ ਉਹ ਮੰਗ ਰਹੀ ਹੈ। ਇਹ ਪਹਿਲੀ ਵਾਰ ਹੈ ਕਿ ਬਰਨਾਲੇ ਦੇ ਵਿੱਚ ਕੋਈ ਆਪਣੇ ਕੰਮ ਦੇ ਆਧਾਰ ਤੇ ਜਿਹੜੀ ਵੋਟ ਹੈ ਮੰਗ ਰਿਹਾ। ਇੱਥੇ ਸਾਰੇ ਇਕੱਲਾ ਨਿੰਦ ਕੇ ਜਿਹੜੀਆਂ ਵੋਟਾਂ ਲੈਣ ਨੂੰ ਫਿਰਦੇ ਆ। ਪੈਂਤੀ ਸਾਲਾਂ ਬਾਅਦ ਬਰਨਾਲਾ ਸਰਕਾਰ ਦੇ ਵਿੱਚ ਆਇਆ, ਨਹੀਂ ਉੱਪਰ ਅਕਾਲੀ ਦਲ ਬਰਨਾਲੇ ਕਾਂਗਰਸ, ਉੱਪਰ ਕਾਂਗਰਸ ਬਰਨਾਲੇ ਅਕਾਲੀ ਦਲ, ਐਦਾਂ ਹੀ ਜਿਹੜਾ ਹੁੰਦਾ ਰਿਹਾ। ਜੇ ਪੈਂਤੀ ਸਾਲ ਬਾਅਦ ਬਰਨਾਲਾ ਸਰਕਾਰ ਦੇ ਵਿੱਚ ਆਇਆ ਤਾਂ ਬਰਨਾਲੇ ਦੇ ਲੋਕਾਂ ਨੇ ਇਹਦਾ ਫਰਕ ਦੇਖਿਆ। ਤੇ ਤੁਸੀਂ ਦੇਖੋ ਵੀ ਜਿਹੜੇ ਇਲਾਕੇ ਨੂੰ ਕਦੇ ਕਿਸੇ ਨੇ ਪੰਜੀ ਨਹੀਂ ਦਿੱਤੀ, ਇਕੱਲੇ ਨਹਿਰੀ ਮਹਿਕਮੇ ਲਈ ਪਿਛਲੇ ਢਾਈ ਸਾਲਾਂ 'ਚ ਬਰਨਾਲੇ ਤਿੰਨ ਸੌ ਕਰੋੜ ਰੁਪਈਆ ਜਿਹੜਾ ਆਇਆ, ਕਿਸੇ ਪਿੰਡ ਪੰਜ ਕਰੋੜ, ਕਿਸੇ ਪਿੰਡ ਦਸ ਕਰੋੜ ਦੀ ਪਾਈਪਲਾਈਨ। ਤੇ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਹਿ ਗਏ, ਉਹਨਾਂ ਦਾ ਹਲਕਾ ਵੀ ਥਾਪਰ ਮਾਡਲ ਨਹੀਂ ਹੋਣਾ। ਮੇਰੇ ਸਿਰਫ ਚਾਰ ਛੱਪੜ ਰਹਿੰਦੇ ਪੂਰੇ ਹਲਕੇ 'ਚ ਨਹੀਂ, ਹੰਡਰਡ ਪਰਸੈਂਟ ਮੇਰਾ ਹਲਕਾ ਜਿਹੜਾ ਉਹ ਥਾਪਰ ਮਾਡਲ ਹੈ। ਸਾਡੇ ਪੀਣ ਵਾਲੇ ਪਾਣੀ ਤੇ ਸੀਵਰੇਜ ਲਈ ਤੁਸੀਂ ਦੇਖੋ ਮੈਂ ਅਠਾਸੀ ਕਰੋੜ ਰੁਪਏ ਦਾ ਇਕੱਠਾ ਜਿਹੜਾ ਪੈਕੇਜ ਹੈ ਉਹ ਲੈ ਕੇ ਆਂਦਾ ਹਨਾ। ਸੋ ਇਹਨਾਂ ਸਾਰੀਆਂ ਗੱਲਾਂ ਦੀ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੈ, ਇੱਕੀ ਕਰੋੜ ਰੁਪਈਆ ਹਸਪਤਾਲ ਨੂੰ ਦਿੱਤਾ, ਦਸ ਕਰੋੜ ਰੁਪਈਆ ਸਾਡੇ ਡੀਸੀ ਦਫ਼ਤਰ ਨੂੰ ਦਿੱਤਾ ਤੇ ਕਰੋੜਾਂ ਰੁਪਈਆ ਜਿੱਥੇ ਵੀ ਕੋਈ ਕਹਿੰਦਾ ਸੀ। ਸਾਡੇ ਤਾਂ ਇੱਥੇ ਪਿਛਲੇ ਪੰਜ ਸਾਲ ਕਾਂਗਰਸ ਤੋਂ ਕੂੜਿਆ ਡੰਪ ਨਹੀਂ ਚੁਕਾਏ ਗਏ। ਅੱਜ ਜਿੱਥੇ ਵੋਟਾਂ ਪੈ ਰਹੀਆਂ ਤੇ ਜਮਾਂ ਸਾਹਮਣੇ ਐਸਡੀ ਕਾਲਜ ਸਾਹਮਣੇ ਡੰਪ ਹੁੰਦਾ ਸੀ। ਅਠਾਈ ਗੱਡੀਆਂ ਕੂੜਾ ਚੱਕਣ ਲਈ ਆਪਣੀ ਬਰਨਾਲੇ ਦੀ ਕਮੇਟੀ ਨੂੰ ਜਿਹੜੀਆਂ ਮੈਂ ਨੇ ਉਹ ਲਿਆ ਕੇ ਦਿੱਤੀਆਂ। ਸੋ ਪਹਿਲੀ ਵਾਰ ਹੈ ਕਿ ਕਰੋੜਾਂ ਰੁਪਈਆ ਬਰਨਾਲੇ ਦੇ ਵਿੱਚ ਆਇਆ। ਅੱਜ ਜਿੰਨੀ ਬਿਊਟੀਫਿਕੇਸ਼ਨ ਚੌਂਕਾਂ ਦੀ ਹੋ ਰਹੀ ਹੈ, ਤੁਸੀਂ ਜਿੱਥੋਂ ਐਂਟਰੀ ਕਰੋ ਸ਼ਹਿਰ ਦੇ ਵਿੱਚੋਂ, ਇਹ ਸਾਰੇ ਪੈਸੇ, ਇੱਕ ਵੀ ਪੈਸਾ ਕਮੇਟੀ ਦਾ ਨਹੀਂ, ਸਾਰੇ ਪੈਸੇ ਪੰਜਾਬ ਸਰਕਾਰ ਦੇ ਆਏ ਆ। ਸੋ ਬਰਨਾਲੇ ਦੇ ਲੋਕਾਂ ਨੇ ਪਹਿਲੀ ਵਾਰ ਦੇਖਿਆ ਵੀ ਸਰਕਾਰਾਂ ਹੀ ਪੈਸੇ ਦਿੰਦੀਆਂ ਹੁੰਦੀਆਂ ਨਹੀਂ। ਸਾਡੇ ਤਾਂ ਇੱਥੇ ਜਿਹੜੇ ਕਮੇਟੀ ਜੋ ਪੈਸੇ ਇਕੱਠੇ ਕਰ ਲੈਂਦੀ ਹੈ ਟੈਕਸ ਦੇ, ਉਹੀ ਪੈਸੇ ਜਿਹੜੇ ਆ ਲੋਕਾਂ ਦੇ ਜਿਹੜੇ ਲੱਗਦੇ ਆ। ਸੋ ਲੋਕਾਂ ਨੇ ਸਰਕਾਰ ਦਾ ਜਿਹੜਾ ਫਰਕ ਹੈ ਦੇਖਿਆ। ਸੋ ਇਸੇ ਕਰਕੇ ਲੋਕਾਂ ਨੂੰ ਪਤਾ ਵੀ ਭਾਈ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਤਾਈ ਤੱਕ। ਸੋ ਬਰਨਾਲੇ ਦੀ ਡਿਵੈਲਪਮੈਂਟ ਲਈ, ਬਰਨਾਲੇ ਦੀ ਵਿਕਾਸ ਲਈ ਇੱਕੋ ਆਵਾਜ਼ ਹੈ ਕਿ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਆਮ ਆਦਮੀ ਪਾਰਟੀ ਜਿਹੜਾ ਸਾਥ ਹੈ ਉਹ ਦੇਵਾਂਗੇ।
ਅੱਛਾ, ਪਾਰਟੀ ਪਾਰਟੀ 'ਚ ਵੀ ਕੋਈ ਨਾਰਾਜ਼ਗੀ ਰਹੀ? ਇਹ ਕਿਹਾ ਗਿਆ ਕਿ ਆਜ਼ਾਦ ਉਮੀਦਵਾਰ ਖੜ ਗਏ, ਕੋਈ ਲੱਗਦਾ ਕੋਈ ਡੈਮੇਜ ਹੋਏਗਾ ਇਸ ਚੀਜ਼ ਦਾ?
ਦੇਖੋ ਜੀ, ਕੋਈ ਡੈਮੇਜ ਨਹੀਂ।
ਹਾਂ।
ਲੋਕਾਂ ਨੇ ਇੱਥੇ ਪੰਜ ਵਾਰੀ ਲਗਾਤਾਰ ਆਮ ਆਦਮੀ ਪਾਰਟੀ ਜਿਤਾਈ ਹੈਗੀ ਤੇ ਸਾਡੇ ਵਰਕਰ ਜਿਹੜੇ ਆ ਉਹ ਡਟੇ ਹੋਏ ਹੈਗੇ। ਤੇ ਲੋਕ ਇਸ ਵਾਰ ਵੀ ਮੈਂ ਇਹ ਕਹਿਣਾ ਕਿ ਡਿਵੈਲਪਮੈਂਟ ਦੇ ਨਾਮ ਤੇ, ਤਰੱਕੀ ਦੇ ਨਾਮ ਤੇ ਲੋਕ ਜਿਹੜੇ ਆ ਬਰਨਾਲੇ ਦੇ ਬਹੁਤ ਸਿਆਣੇ ਆ, ਸੂਝਵਾਨ ਹੈ ਤੇ ਸੂਝਵਾਨ ਬੰਦੇ ਨੂੰ ਹਰੇਕ ਨੂੰ ਪਤਾ ਵੀ ਭਾਈ ਬਰਨਾਲੇ ਦੀ ਤਰੱਕੀ ਲਈ, ਡਿਵੈਲਪਮੈਂਟ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਆ ਉਹ ਪਾਉਣੀ ਹੈ।
ਢਾਈ ਢਾਈ ਸਾਲ ਦਾ ਕੰਮ ਜਿਹੜਾ ਹੈਗਾ, ਢਾਈ ਸਾਲ ਦਾ ਕੰਮ ਉਹ ਦਿਖਾ ਰਹੇ ਹੋ ਹਰ ਪਾਸੇ ਜਾ ਕੇ, ਜਿਹੜਾ ਮਾਡਲ ਹੈ ਢਾਈ ਸਾਲ ਦਾ।
ਮੈਂ ਹਰ ਪਿੰਡ 'ਚ ਜਾ ਕੇ ਬਦਮ ਜੀ ਇਹ ਚੈਲੰਜ ਕਰਦਾ ਉਧਰ ਮੁੱਖ ਮੰਤਰੀ ਸਾਹਿਬ ਧਨੌਲੇ ਆਏ, ਉੱਥੇ ਵੀ ਚੈਲੰਜ ਕੀਤਾ ਵੀ ਅਸੀਂ ਪੰਜਾਹ ਕਰੋੜ ਰੁਪਈਆ ਢਾਈ ਸਾਲ 'ਚ ਦਿੱਤਾ।
ਹਾਂ।
ਕਾਂਗਰਸ ਦਾ ਉਮੀਦਵਾਰ ਉੱਥੇ ਰੈਲੀ ਕਰਕੇ ਕਹਿ ਕੇ ਦਿਖਾਵੇ ਵੀ ਜੇ ਪੰਜ ਕਰੋੜ ਹੀ ਪਿਛਲੇ ਪੰਜ ਸਾਲ 'ਚ ਦਿੱਤਾ ਹੋਵੇ ਧਨੌਲੇ 'ਚ ਤਾਂ ਮੈਂ ਵੋਟਾਂ ਮੰਗਣ ਨਹੀਂ ਜਾਂਦਾ। ਇਕੱਲੇ ਧਨੌਲੇ ਨਹੀਂ, ਸਾਰੇ ਪਿੰਡਾਂ ਜਾ ਕੇ ਇਹ ਗੱਲ ਮੈਂ ਕਹਿ ਰਿਹਾ ਵੀ ਜਿੰਨੇ ਪੈਸੇ ਅਸੀਂ ਦਿੱਤੇ ਆ, ਕਾਂਗਰਸ ਵਾਲੇ ਨੇ ਪੰਜਵਾਂ ਹਿੱਸਾ ਦਿੱਤਾ ਹੋਵੇ, ਦਸਵਾਂ ਦਿੱਤਾ ਹੋਵੇ, ਅਸੀਂ ਵੋਟਾਂ ਨੂੰ ਕਹਿੰਦੇ। ਆ ਨਾਲ ਫਰਵਾਹੀ ਪਿੰਡ ਆ, ਤੇਰਾਂ ਕਰੋੜ ਰੁਪਈਆ ਉੱਥੇ ਦਿੱਤਾ, ਝਲੂਰ ਬਾਰਾਂ ਕਰੋੜ ਰੁਪਈਆ ਦਿੱਤਾ, ਨਹੀਂ ਪੰਜ ਪੰਜ ਚਾਰ ਚਾਰ ਕਰੋੜ ਤਾਂ ਛੋਟੇ ਪਿੰਡਾਂ ਦੇ ਵਿੱਚ ਵੀ ਦੇਤਾ। ਸੋ ਲੋਕ ਇਹ ਆਪ ਗੱਲ ਕਹਿੰਦੇ ਆ, ਤੁਸੀਂ ਕਿਸੇ ਨੂੰ ਪੁੱਛੋ ਵੀ ਹਾਂ ਯਾਰ ਪੈਸੇ ਤਾਂ ਜਿਹੜੇ ਬਹੁਤ ਨੇ ਆਮ ਆਦਮੀ ਪਾਰਟੀ ਨੇ ਦਿੱਤੇ ਆ, ਵੀ ਫਰਕ ਜਿਹੜਾ ਅਸੀਂ ਆਮ ਜਿਹੜਾ ਗਰਾਊਂਡ ਤੇ ਜਿਹੜਾ ਮਹਿਸੂਸ ਹੈ ਉਹ ਕਰਦੇ ਆ। ਹੁਣ ਆ ਕਈ ਸਾਡੇ ਪੱਤਰਕਾਰ ਭਰਾ ਖੜੇ ਆ, ਇਹਨਾਂ ਦੇ ਪਿੰਡ ਪੁੱਛੋ ਕਿੰਨੇ ਪੈਸੇ ਆਏ ਆ। ਜੇ ਪਿਛਲੇ
ਪੈਸੇ ਵੰਡਣ ਦੇ ਵੀ ਇੱਕ ਇਲਜ਼ਾਮ ਚੱਲ ਰਿਹਾ, ਰਾਤ ਪੈਸੇ ਫੜੇ ਗਏ ਬਈ।
ਪੈਸੇ ਦੇਖੋ, ਮੈਨੂੰ ਪਤਾ ਲੱਗਿਆ ਕਿ ਵੀ ਕਿਸੇ ਲੀਡਰ ਦੇ ਪੀਏ ਕੋਲੋਂ ਜਿਹੜੇ ਪੈਸੇ ਆ ਉਹ ਫੜੇ ਗਏ ਆ। ਦੇਖੋ, ਨਾ ਤਾਂ ਮੀਤ ਨੇ ਕਦੇ, ਸਾਰੇ ਬਰਨਾਲੇ ਦੇ ਲੋਕ ਜਾਣਦੇ ਆ, ਤਿੰਨ ਇਲੈਕਸ਼ਨਾਂ ਮੈਂ ਲੜ ਚੁੱਕਿਆ, ਨਾ ਕਦੇ ਸ਼ਰਾਬ ਵੰਡੀ ਆ, ਨਾ ਕਦੇ ਪੈਸਾ ਵੰਡਿਆ। ਤੇ ਤੁਸੀਂ ਸਾਰਿਆਂ ਨੇ ਦੇਖਿਆ ਵੀ ਨਹੀਂ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਕਿਸ ਤਰ੍ਹਾਂ ਧੱਕਾ ਕਰਦੀਆਂ, ਸ਼ਰਾਬਾਂ ਵੰਡਦੀਆਂ। ਤੇ ਬਰਨਾਲੇ ਜੇ ਤੁਸੀਂ ਦੇਖੋ ਵੀ ਤੁਸੀਂ ਤਾਂ ਬਰਨਾਲੇ ਦੇ ਰਹਿਣ ਵਾਲੇ ਹੋ, ਇੱਕ ਵੀ ਤੁਹਾਨੂੰ ਕੋਈ ਇੰਸੀਡੈਂਟ ਨਹੀਂ ਇੱਦਾਂ ਦਾ ਮਿਲਣਾ ਵੀ ਜਿੱਥੇ ਕਿਸੇ ਨਾਲ ਧੱਕਾ ਕੀਤਾ ਹੋਵੇ, ਇੱਕ ਬੋਤਲ ਵੀ ਸਰਕਾਰ ਦੀ ਇਲੈਕਸ਼ਨ ਹੋਵੇ ਕਿਸੇ ਨੂੰ ਸ਼ਰਾਬ ਦੀ ਭੇਜੀ ਹੋਵੇ। ਸੋ ਅਸੂਲਾਂ ਨਾਲ ਨਾ ਜ਼ਿੰਦਗੀ 'ਚ ਕਦੇ ਸਮਝੌਤਾ ਕੀਤਾ ਤੇ ਨਾ ਕਰਨਾ। ਤੇ ਪਰ ਇੱਥੇ ਜਿਹੜੇ ਸਟੇਜਾਂ ਤੇ ਚੜ੍ਹ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪੈਸੇ ਵੀ ਵੰਡਦੇ ਆ, ਸ਼ਰਾਬਾਂ ਵੰਡਦੇ, ਸਭ ਕੁਝ ਕਰ ਰਹੇ
ਚੌਥੀ ਵਾਰ ਤੁਹਾਨੂੰ ਲੋਕ ਲੱਗਦਾ ਫਤਵਾ ਦੇ ਦੇਣਗੇ ਇਸ ਵਾਰੀ ਵੀ?
ਕਿਹਨਾਂ ਕਿਹਨਾਂ ਦੀ ਕਿਹਨਾਂ ਦੀ ਗੱਲ ਕਰ ਰਹੇ ਹੋ? ਤੁਹਾਡੇ ਰੇਡੀਅਸ 'ਚ ਹੈਗੇ ਆਸ-ਪਾਸ?
ਸਾਰੇ ਹੀ ਨੇ ਜੀ। ਮੈਂ ਹੁਣ ਕੀ ਕੀ ਕਵਾਂ, ਉਹਨਾਂ ਚੋਂ ਦੋ ਤਿੰਨ ਦੀਆਂ ਵੋਟਾਂ ਇੱਥੇ ਹੀ ਪੈਣੀਆਂ।
ਤਾਂ ਇਹ ਸਨ ਐਮਪੀ ਸੰਗਰੂਰ meethayer ਜਿਹੜੇ ਗੱਲਬਾਤ ਕਰ ਰਹੇ ਸੀ। ਉਹਨਾਂ ਦਾ ਕਹਿਣਾ ਹੈ ਕਿ ਇਸ ਹਲਕੇ ਦੇ ਵਿੱਚੋਂ ਲੋਕ ਚੌਥੀ ਵਾਰ ਆਮ ਆਦਮੀ ਪਾਰਟੀ ਨੂੰ ਫਤਵਾ ਜ਼ਰੂਰ ਦੇਣਗੇ। ਕੀ ਨਤੀਜਾ ਤੇਈ ਤਰੀਕ ਨੂੰ ਆਉਂਦਾ, ਉਸ ਦਾ ਵੀ ਇੰਤਜ਼ਾਰ ਰਹੇਗਾ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।
ਦੇਖੋ ਜੀ, ਬਹੁਤ ਵਧੀਆ ਰੁਝਾਨ ਹੈ ਤੇ ਪਹਿਲੀ ਵਾਰ ਬਰਨਾਲੇ 'ਚ ਕਿਸੇ ਨੇ ਦੇਖਿਆ ਕਿ ਬਾਕੀ ਸਾਰੀਆਂ ਪਾਰਟੀਆਂ ਨਿੰਦ ਕੇ ਵੋਟਾਂ ਮੰਗ ਰਹੀਆਂ ਤੇ ਪਹਿਲੀ ਪਾਰਟੀ ਹੈ ਵੀ ਜਿਹੜੀ ਆਪਣੇ ਢਾਈ ਸਾਲ 'ਚ ਕੀਤੇ ਵਿਕਾਸ ਦੇ ਕੰਮਾਂ ਜਿਹੜੀ ਵੋਟ ਹੈ ਉਹ ਮੰਗ ਰਹੀ ਹੈ। ਤੇ ਤੁਸੀਂ ਤਾਂ ਸਾਰੇ ਮੈਨੂੰ ਕਵਰ ਜਿਹੜਾ ਕਰਦੇ ਰਹੇ ਹੋ ਕਿ ਹਜ਼ਾਰਾਂ ਜਿਹੜੇ ਇਕੱਲੇ ਪੁਰਾਣੀਆਂ ਸਰਕਾਰਾਂ ਵਾਂਗੂ ਨੀਂਹ ਪੱਥਰ ਨਹੀਂ ਰੱਖੇ, ਉਦਘਾਟਨ ਜਿਹੜੇ ਆ ਮੈਂ ਪਿਛਲੇ ਢਾਈ ਸਾਲਾਂ 'ਚ ਜਿਹੜੇ ਆ ਬਰਨਾਲੇ ਦੇ ਵਿੱਚ ਕੀਤੇ ਆ। ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸੇ ਨੇ ਪੰਜੀ ਨਹੀਂ ਦਿੱਤੀ, ਉਹ ਜ਼ਿਲ੍ਹੇ ਦੇ ਵਿੱਚ ਜੇ ਸਾਰੇ ਮਹਿਕਮੇ ਦਾ ਜੋੜਨਾ ਹੋਵੇ ਤਾਂ ਛੇ ਸੌ ਕਰੋੜ ਰੁਪਈਆ ਜਿਹੜਾ ਉਹ ਬਣਦਾ। ਤਿੰਨ ਸੌ ਕਰੋੜ ਰੁਪਈਆ ਇਕੱਲੇ ਨਹਿਰੀ ਮਹਿਕਮੇ ਦਾ, ਤੁਸੀਂ ਸਾਰੇ ਜਾਣਦੇ ਹੋ। ਕਿਸੇ ਪਿੰਡ ਪੰਜ ਕਰੋੜ ਦੀ ਪਾਈਪਲਾਈਨ, ਕਿਸੇ ਪਿੰਡ ਦਸ ਕਰੋੜ ਦੀ, ਮੈਂ ਤਾਂ ਨਾਂ ਲੈ ਲੈ ਦੱਸ ਸਕਦਾ, ਸੰਘੇੜੇ ਦਸ ਕਰੋੜ ਦੀ, ਭੂਰੇ ਦਸ ਕਰੋੜ ਦੀ, ਨਹੀਂ ਪੰਜ ਪੰਜ ਛੇ ਛੇ ਕਰੋੜ ਦੀ ਪਾਈਪਲਾਈਨ ਹਰ ਪਿੰਡ 'ਚ ਪਈ ਹੈ। ਪੈਂਤੀ ਕਰੋੜ ਦੇ ਛੱਪੜ ਨੇ ਜਿਹੜੇ ਜਿਨ੍ਹਾਂ ਦਾ ਨਵੀਨੀਕਰਨ ਕੀਤਾ ਗਿਆ, ਸੱਠ ਕਰੋੜ ਦੀਆਂ ਜਿਹੜੀਆਂ ਸੜਕਾਂ ਨੇ ਬਰਨਾਲੇ ਤੇ ਧਨੌਲੇ ਦੇ ਵਿੱਚ ਜਿਨ੍ਹਾਂ ਨੂੰ ਦੁਬਾਰਾ ਜਿਹੜਾ ਬਣਾਇਆ ਜਾ ਰਿਹਾ। ਅਠਾਸੀ ਕਰੋੜ ਰੁਪਈਆ ਬਰਨਾਲੇ 'ਚ ਪੀਣ ਵਾਲੇ ਪਾਣੀ ਤੇ ਸੀਵਰੇਜ ਦੇ ਲਈ ਜਿਹੜਾ ਲੈ ਕੇ ਆਂਦਾ, ਇੱਕੀ ਕਰੋੜ ਰੁਪਈਆ ਹਸਪੀਟਲ ਦੇ ਲਈ ਲੈ ਕੇ ਆਂਦਾ। ਸੋ ਇਸ ਤੋਂ ਇਲਾਵਾ ਦਸ ਕਰੋੜ ਰੁਪਈਆ ਡੀਸੀ ਦਫ਼ਤਰ ਲਈ, ਕਰੋੜਾਂ ਰੁਪਈਆ। ਤੁਸੀਂ ਕਿਤੇ ਗਿਆਰਾਂ ਤਾਂ ਲਾਇਬ੍ਰੇਰੀਆਂ ਬਣਾਤੀਆਂ ਜਿਨ੍ਹਾਂ ਦੇ ਪੰਜਾਹ ਪੰਜਾਹ ਲੱਖ ਰੁਪਈਆ ਲੱਗਿਆ ਪਿੰਡਾਂ ਦੇ ਵਿੱਚ। ਸਾਰੇ ਉੱਨੀ ਪਿੰਡ ਨੇ, ਉੱਨੀ ਪਿੰਡਾਂ ਚੋਂ ਗਿਆਰਾਂ ਚ ਲਾਇਬ੍ਰੇਰੀਆਂ, ਕਮਿਊਨਿਟੀ ਸੈਂਟਰ ਲਗਭਗ ਹਰ ਪਿੰਡ ਦੇ ਵਿੱਚ ਆ, ਪੰਜਾਹ ਪੰਜਾਹ ਲੱਖ ਰੁਪਈਆ ਉਹਨਾਂ ਤੇ ਲੱਗਿਆ। ਸੋ ਹਰ ਪਿੰਡ 'ਚ ਮੈਂ ਤਾਂ ਜਾ ਕੇ ਚੈਲੰਜ ਆ ਜਿਹੜਾ ਉਹ ਕੀਤਾ ਵੀ ਭਾਈ ਅਸੀਂ ਨਹੀਂ ਕਹਿੰਦੇ ਸਾਰੇ ਕੰਮ ਹੋ ਗਏ, ਪਰ ਢਾਈ ਸਾਲਾਂ 'ਚ ਅਸੀਂ ਜਿੰਨੇ ਪੈਸੇ ਦਿੱਤੇ ਆ, ਕਾਂਗਰਸ ਵਾਲਾ ਬੰਦਾ ਉਹਨਾਂ ਦੀ ਪੰਜ ਸਾਲ ਸਰਕਾਰ ਰਹੀ ਹੈ, ਕਿਸੇ ਪਿੰਡ 'ਚ ਖੜ੍ਹ ਕੇ ਗੱਲ ਕਹਿ ਦੇ ਵੀ ਇਦੂ ਦਸਵਾਂ ਹਿੱਸਾ ਵੀ ਉਹਨਾਂ ਨੇ ਕਦੇ ਕਿਸੇ ਪਿੰਡ 'ਚ ਦਿੱਤਾ, ਤੇ ਇਹਦਾ ਕਦੇ ਕਿਸੇ ਨੇ ਜਿਹੜਾ ਜਵਾਬ ਹੈ ਕਾਂਗਰਸ ਵੱਲੋਂ ਨਹੀਂ ਆਇਆ। ਮੈਂ ਤਾਂ ਵੱਡੀਆਂ ਰੈਲੀਆਂ ਤੋਂ ਮੁੱਖ ਮੰਤਰੀ ਸਾਹਿਬ ਆਏ ਧਨੌਲੇ, ਉੱਥੇ ਵੀ ਕਿਹਾ ਵੀ ਅਸੀਂ ਪੰਜਾਹ ਕਰੋੜ ਦਿੱਤਾ, ਜੇ ਪੰਜ ਦਿੱਤੇ ਹੁਣ ਧਨੌਲੇ 'ਚ, ਮੈਂ ਧਨੌਲੇ ਵਾਸੀਆਂ ਨੂੰ ਵੋਟਾਂ ਨੂੰ ਨਹੀਂ ਕਹਿੰਦਾ। ਸੋ ਇਹ ਗੱਲ ਨਾ ਦੀ ਸਾਰਿਆਂ 'ਚ ਚਰਚਾ ਤੇ ਲੋਕ ਇਸ ਗੱਲ ਦਾ ਅਹਿਸਾਸ ਕਰਦੇ ਆ ਵੀ ਯਾਰ ਮਸਾਂ ਪੈਂਤੀ ਸਾਲ ਬਾਅਦ ਸਰਕਾਰ ਦੇਖੀ ਆ, ਜੇ ਸਰਕਾਰ ਨਾਲ ਤਾਰਾਂ ਜੁੜੀਆਂ ਤਾਂ ਇੰਨੇ ਪੈਸੇ ਆ ਜਿਹੜੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਆਏ। ਤੇ ਲੋਕਾਂ ਨੂੰ ਇਸ ਗੱਲ ਦਾ ਹੀ ਪਤਾ ਵੀ ਬੜੇ ਕੰਮ ਹੋ ਗਏ ਤੇ ਬੜੇ ਰਹਿੰਦੇ ਵੀ ਆ ਬਰਨਾਲੇ ਦੇ ਜਿਹੜੇ ਅਧੂਰੇ ਆ। ਤੇ ਅਰਵਿੰਦ ਕੇਜਰੀਵਾਲ ਜੀ ਕਹਿ ਕੇ ਵੀ ਗਿਆ, ਜਿਹੜੇ ਚਾਰ ਪ੍ਰੋਜੈਕਟਾਂ ਦਾ ਅਨਾਉਂਸਮੈਂਟ ਜਿਹੜੀ ਆ ਕਰਕੇ ਗਏ ਆ ਵੀ ਇੱਕ ਆਊਟਰ ਬਾਉਂਡਰੀ ਆ ਜਿਹੜੀ ਉਹਨੂੰ ਫੋਰ ਲੇਨ ਕਰਨਾ, ਜਿਹੜੀ ਰਿੰਗ ਰੋਡ ਆ ਬਰਨਾਲੇ ਦੀ, ਹੰਡਿਆਇਆ ਰੋਡ, ਜਿਹੜੀ ਧਨੌਲਾ ਰੋਡ, ਕਪਲ ਪੈਲਸ ਵਾਲੀ road, industrial focal point, trauma centre ਤੇ ਇੱਕ ਜਿਹੜਾ ਬਹੁਤ ਅੱਛੇ ਲੈਵਲ ਦਾ ਨੈਸ਼ਨਲ ਲੈਵਲ ਦਾ ਜਿਹੜਾ ਸਟੇਡੀਅਮ। ਤੇ ਨਾਲ ਉਹ ਕਹਿ ਕੇ ਹੀ ਗਿਆ ਵੀ ਭਾਈ ਪਹਿਲਾਂ ਸਰਕਾਰ ਦਾ ਬੰਦਾ Harinder Dhaliwal ਨੂੰ ਜਿਤਾ ਕੇ ਭੇਜੋ, ਤਾਂ ਇਹ ਸਾਰੇ ਪ੍ਰੋਜੈਕਟ ਨੇ ਜਿਹੜੇ ਢਾਈ ਸਾਲਾਂ ਦੇ ਅੰਦਰ ਅੰਦਰ ਕੰਪਲੀਟ ਹੋਣਗੇ। ਤੇ ਕੁਦਰਤੀ ਹੈ ਜਿੱਥੇ ਸਰਕਾਰ ਦਾ ਬੰਦਾ ਜਿੱਤੂਗਾ ਤਾਂ ਪੈਸੇ ਆਉਣੇ ਆ, ਨਹੀਂ ਵਿਰੋਧੀ ਦਾ ਤਾਂ ਇੰਨਾ ਕਹਿ ਕੇ ਸਰ ਜਾਂਦਾ ਵੀ ਅਸੀਂ ਕੀ ਕਰੀਏ ਜੀ, ਸਾਡੀ ਕਿਹੜਾ ਸਰਕਾਰ ਹੈ। ਸੋ ਲੋਕਾਂ ਨੇ ਸਰਕਾਰ ਦਾ ਸਵਾਦ ਦੇਖਿਆ ਵੀ ਕਰੋੜਾਂ ਰੁਪਈਆ ਆਇਆ। ਤੇ ਆਉਣ ਵਾਲੇ ਸਮੇਂ 'ਚ ਵੀ ਬਰਨਾਲੇ ਦੀ ਤਰੱਕੀ ਲਈ, ਬਰਨਾਲੇ ਦੇ ਵਿਕਾਸ ਲਈ ਸਾਰੇ ਕਿਤੇ ਇੱਕੋ ਆਵਾਜ਼ ਹੈ ਵੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਆਪਾਂ ਯਾਰ ਜਿਹਦੀ ਸਰਕਾਰ ਹੈ ਉਹਦਾ ਸਾਥ ਹੈ ਜਿਹੜਾ ਉਹ ਦੇਈਏ।
ਆਪਣੇ ਮੁਕਾਬਲਾ
ਵੀ ਅੱਗੇ ਅੱਗੇ ਅੱਗੇ
ਤੁਸੀਂ ਕੰਪੇਨ ਵੀ
ਕਿਹਨਾਂ ਲੱਗਦਾ ਤੁਹਾਨੂੰ?
ਦੇਖਣ ਨੂੰ
ਕੀਤੀ ਹੈ, ਕਿਸ ਤਰ੍ਹਾਂ ਦਾ ਰੁਝਾਨ ਤੁਸੀਂ ਦੇਖਣ ਨੂੰ ਮਿਲੇਗਾ? ਤੁਸੀਂ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਸ਼ਹਿਰ ਦੇ ਵੀ ਕੰਪੇਨ ਕੀਤੀ, ਕਿਹੋ ਜਿਹਾ ਲੱਗਦਾ ਮਾਹੌਲ ਤੁਹਾਨੂੰ?
ਦੇਖੋ, ਮੈਂ ਕਹੀ ਜਾਂਦਾ ਜੀ ਇੱਕੋ ਆਵਾਜ਼ ਹੈ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਇੱਕੋ ਆਵਾਜ਼ ਹੈ ਵੀ ਯਾਰ ਜਿਹਦੀ ਸਰਕਾਰ ਹੈ ਆਪਾਂ ਡਿਵੈਲਪਮੈਂਟ ਦੇ ਲਈ, ਕਿਉਂਕਿ ਲੋਕਾਂ ਨੇ ਕੱਲੀਆਂ ਗੱਲਾਂ ਨਹੀਂ, ਲੋਕਾਂ ਨੇ ਦੇਖਿਆ ਵੀ ਇੰਨੇ ਪੈਸੇ ਆਏ ਆ। ਪਿੰਡਾਂ ਨੂੰ ਜਿਹੜੇ ਮਰਜ਼ੀ ਪਿੰਡ ਜਾ ਕੇ ਬੈਠ ਜਾਓ, ਪੁੱਛੋ ਵੀ ਕਿੰਨੇ ਪੈਸੇ ਆਏ ਆ। ਤੁਸੀਂ ਤਾਂ ਸਾਰੇ ਮੇਰੇ ਨਾਲ ਉਦਘਾਟਨਾਂ ਤੇ ਜਾਂਦੇ ਰਹੇ ਹੋ ਤੇ ਪਿਛਲੀ ਸਰਕਾਰ 'ਚ ਵੀ ਦੇਖੋ ਵੀ ਜੇ ਇਕੱਲੇ ਨੀਂਹ ਪੱਥਰ ਰੱਖਿਆ, ਜੇ ਪੰਜ ਵੀ ਉਦਘਾਟਨ ਪੰਜਾਂ ਸਾਲਾਂ 'ਚ ਕੀਤੇ ਹੋਣ। ਸੋ ਇਹਨਾਂ
ਮੀ ਜੀ ਜੀ ਅੱਗੇ ਅੱਗੇ ਬਹੁਤ ਟਾਈਮ ਬਾਅਦ ਅੱਜ ਤੁਸੀਂ ਅ, ਪ੍ਰਚਾਰ ਚੋਂ Harinder Dhaliwal ਚ- ਚੋਣ ਮੈਦਾਨ 'ਚ ਹੈ ਕਿ ਅੱਜ ਵੋਟ ਪਾਉਣ ਵੀ ਆਏ ਹੋ, ਉਸ ਤਰ੍ਹਾਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਅੱਜ ਉਸ ਵਰਕ ਨਾਲ?
ਦੇਖੋ, ਮੈਂ Harinder Dhaliwal ਮੇਰਾ ਤਿੰਨ ਇਲੈਕਸ਼ਨਾਂ 'ਚ ਕੰਪੇਨ ਮੈਨੇਜਰ ਜਿਹੜਾ ਰਿਹਾ, ਮੇਰਾ ਕਵਰਿੰਗ ਕੈਂਡੀਡੇਟ ਵੀ ਰਿਹਾ। ਮੂਹਰੇ ਇੱਕ ਚਿਹਰਾ ਹੁੰਦਾ, ਪਿੱਛੇ ਇੱਕ ਟੀਮ ਹੁੰਦੀ ਹੈ ਜਿਹੜੀ ਤੁਹਾਡੇ ਕੰਮ ਕਰਦੀ ਹੈ। Harinder Dhaliwal ਉਹ ਟੀਮ ਦਾ ਜਿਹੜਾ ਹਿੱਸਾ ਸੀ ਜਿਨ੍ਹਾਂ ਦੇ ਕਰਕੇ ਮੀਤ ਦੋ ਵਾਰੀ ਵਿਧਾਨ ਸਭਾ ਤੇ ਇੱਕ ਵਾਰੀ ਜਿਹੜੀ ਲੋਕ ਸਭਾ ਦੀਆਂ ਪੌੜੀਆਂ ਚੜ੍ਹਿਆ, ਤੇ ਅੱਜ ਉਹ ਅੱਗੇ ਆ ਤੇ ਮੈਂ ਪਿੱਛੇ ਹੋ ਕੇ ਜਿਹੜੀ ਉਹਦੀ ਕਮੀ
ਤੁਹਾਨੂੰ ਤੁਹਾਨੂੰ ਤਾਂ ਉਹਨਾਂ ਨੇ ਜਿਤਾਤਾ ਤਿੰਨ ਵਾਰੀ, ਇਸ ਵਾਰੀ ਤੁਸੀਂ ਜਿਤਾ ਦੋਗੇ ਇਹਨਾਂ ਨੂੰ?
ਮੈਂ ਐਤਕੀ ਉਲਾਂਭਾ ਲਾਹੂੰਗਾ ਹਰਿੰਦਰ ਦਾ।
ਠੀਕ ਹੈ।